ਕੱਟੜ ਕਾਂਗਰਸੀ ਪਰਿਵਾਰ ਇਹ ਪੰਥਕ ਕਿਵੇਂ ਬਣ ਗਿਆ? ਤੇ ਕੱਟੜ ਕਾਂਗਰਸੀ ਪਰਿਵਾਰ ਜਿਹੜਾ ਆ, ਇਹ ਅੱਜ ਪੰਥ ਦੇ ਸਿਰ ਤੇ ਕਿਵੇਂ ਚੜ੍ਹ ਕੇ ਬਹਿ ਗਿਆ? ਤੇ ਇਹਨਾਂ ਦਾ ਕਾਂਗਰਸ ਦੇ ਨਾਲ ਕੀ ਲੈਣਾ ਦੇਣਾ ਆ, ਹੈਨਾ? ਗੱਲ ਇਸ ਤੇ ਵੀ ਕਰਾਂਗੇ, ਗੱਲ ਇਸ ਤੇ ਵੀ ਕਰਾਂਗੇ, ਪਰ ਗੱਲ ਹੈਗੀ ਆ ਕਿ ਅੱਜ ਜਿਹੜਾ Video ਰਿਲੀਜ਼ ਹੋਇਆ ਆਹ ਵਾਲਾ, ਜਿਹਦੇ ਵਿੱਚ ਜੱਲੂਪੁਰੀਆਂ ਦਾ ਵੱਡਾ ਮੁੰਡਾ ਜਿਹੜਾ ਆ, ਕਿਹਾ ਜਾ ਰਿਹਾ ਕਿ ਇਹ ਚਿੱਟਾ ਲਾ ਰਿਹਾ ਜੱਲੂਪੁਰੀਆਂ ਦਾ ਵੱਡਾ ਮੁੰਡਾ। ਮੀਡੀਆ 'ਚ, ਮੈਂ ਨਹੀਂ ਦਾਅਵਾ ਕਰਦਾ, ਮੀਡੀਆ 'ਚ ਇਹ ਗੱਲ ਚੱਲਦੀ ਪਈ ਆ। ਪਰ ਮਜੀਠੀਆ ਸਾਹਿਬ ਨਾ ਕੰਮ ਅਧੂਰਾ ਕਰ ਗਏ। ਅਸਲ 'ਚ ਉਹਨਾਂ ਨੂੰ Video ਚਲਾਉਣਾ ਚਾਹੀਦਾ ਸੀ ਜਿਹੜਾ, ਉਹ ਚਲਾਉਣਾ ਚਾਹੀਦਾ ਸੀ ਇਹ ਵਾਲਾ, ਤੇ ਇਹ ਵਾਲਾ Video ਚਲਾ ਕੇ, ਇਹ ਵਾਲਾ Video ਚਲਾ ਕੇ ਤੇ ਨਾਲ ਉਹ Video ਚਲਾਉਣਾ ਚਾਹੀਦਾ ਸੀ ਜਿਹਦੇ ਵਿੱਚ ਅਸਲ 'ਚ ਉਹ ਪੰਨੀ ਖੋਲ੍ਹੀ ਜਾ ਰਹੀ ਹੈ, ਪੰਨੀ ਦੇ ਉੱਤੇ ਚਿੱਟਾ ਪਾਇਆ ਜਾ ਰਿਹਾ ਤੇ ਪੀਤਾ ਜਾ ਰਿਹਾ। ਇਹ ਆਡੀਓ ਅੰਮ੍ਰਿਤਪਾਲ ਦੇ ਭਰਾ ਦੀ ਰਿਲੀਜ਼ ਹੋਈ ਸੀਗੀ ਜਦੋਂ ਅੰਮ੍ਰਿਤਪਾਲ ਦਾ ਭਰਾ ਫੜਿਆ ਗਿਆ ਸੀ ਚਿੱਟੇ ਦੇ ਵਿੱਚ। ਜਦੋਂ ਚਿੱਟੇ ਦੇ ਨਾਲ ਫੜਿਆ ਗਿਆ ਸੀ ਤੇ ਜ਼ਮਾਨਤ ਤੋਂ ਬਾਅਦ ਇਹ ਆਡੀਓ ਰਿਲੀਜ਼ ਹੋਈ ਸੀਗੀ। ਤੇ ਇਸ ਆਡੀਓ ਦੇ ਵਿੱਚ ਅੰਮ੍ਰਿਤਪਾਲ ਦਾ ਭਰਾ ਕੀ ਕਹਿੰਦਾ ਆ, ਉਹ ਤੁਸੀਂ ਹੁਣੇ ਸੁਣ ਲਓਗੇ। ਮੈਂ ਇੱਕ ਵਾਰੀ ਇਸ Video ਨੂੰ ਵਾਪਸ ਆ ਦੂਜੇ ਮੋਬਾਈਲ ਤੇ ਸੈਂਡ ਕਰ ਲਾਂ। ਦੋਨੋਂ ਚੀਜ਼ਾਂ ਇਕੱਠੀਆਂ ਚਲਾਵਾਂਗੇ ਨਾ ਤਾਂ ਜ਼ਿਆਦਾ ਵਧੀਆ ਲੱਗੂਗਾ, ਤਾਂ ਜ਼ਿਆਦਾ ਪਤਾ ਲੱਗੂਗਾ ਵੀ ਅਸਲ 'ਚ ਗੱਲ ਕੀ ਆ। ਕਿਉਂਕਿ ਇਹ ਨਾ ਐਡੇ ਕੁ ਸ਼ਾਤਰ ਨੇ, ਐਡੇ ਕੁ ਚਾਲਬਾਜ਼ ਨੇ ਇਹ ਕਿ ਇਹਨਾਂ ਦਾ ਮਿੰਟ 'ਚ ਕਹਿ ਦਿੰਦੇ ਜੀ ਆਹ ਵੀ ਝੂਠ ਆ, ਉਹ ਵੀ ਝੂਠ ਆ, ਆਹ ਵੀ ਫੇਕ ਆ ਜੀ, ਉਹ ਵੀ ਫੇਕ ਆ, ਹਰ ਚੀਜ਼ ਨੂੰ ਹੀ ਫੇਕ ਕਹਿ ਦਿੰਦੇ ਨੇ, ਹੈਨਾ? ਤੇ ਮਿੰਟੋ ਮਿੰਟ ਹੀ ਇਹਨਾਂ ਦਾ ਬਾ ਇਹਨਾਂ ਨੇ ਹਾਈ ਕੋਰਟ ਖੋਲ੍ਹਿਆ ਹੋਇਆ, ਹਾਈ ਕੋਰਟ ਇਹਨਾਂ ਨੇ ਜੱਲੂਪੁਰ 'ਚ ਹੀ ਖੋਲ੍ਹਿਆ ਹੋਇਆ, ਤੇ ਉੱਥੇ ਬਹਿ ਕੇ ਬਸ ਸਰਟੀਫਿਕੇਟ ਇਹਨਾਂ ਨੇ ਜਾਰੀ ਕਰਨਾ ਹੁੰਦਾ ਕਿ ਜੀ ਹਰ ਚੀਜ਼ AI ਦੀ ਬਣੀ ਹੋਈ ਆ। ਯਾਰ ਜੇ AI ਦਾ ਇੰਨਾ ਹੀ ਉਹ ਜ਼ਿਆਦਾ ਜ਼ੋਰ ਹੈਗਾ, ਹਰ ਚੀਜ਼ ਹੀ AI ਨਾਲ ਬਣ ਜਾਂਦੀ ਆ, ਤੇ ਫਿਰ ਤੁਸੀਂ ਦੁਆਬੀ ਦੀ ਕੋਈ Video ਚੱਕ ਕੇ ਉਹ 'ਚੋਂ ਆਡੀਓ ਲੈ ਕੇ ਤੇ ਉਸ ਦੇ ਨਾਲ ਕੋਈ AI ਦੀ ਐਸੀ ਬਣਾ ਦਿਓ, ਦੁਆਬੀ ਤੁਹਾਡੇ ਗਲ ਦਾ ਫਾਹਾ ਬਣਿਆ ਹੋਇਆ, ਮਜੀਠੀਆ ਤੁਹਾਡੇ ਗਲ ਦਾ ਫਾਹਾ ਬਣਿਆ ਹੋਇਆ, ਹਨਾ? ਤੇ ਜਿਹੜਾ ਵੀ ਤੁਹਾਨੂੰ ਸਵਾਲ ਚੁੱਕਦਾ, ਬਾਬਾ ਖੋਸਾ ਜੀ, ਉਹ ਤੁਹਾਡੇ ਗਲ ਦਾ ਫਾਹਾ ਬਣੇ ਹੋਏ ਆ। ਜੇ ਇੰਨਾ ਹੀ ਇਹ ਹੈਗਾ ਕਿ ਹਰ ਚੀਜ਼ ਜੀ ਬਣ ਜਾਂਦੀ ਆ, ਫੇਕ ਬਣ ਜਾਂਦੀ, AI ਨਾਲ ਬਣ ਜਾਂਦੀ, ਇਹਨਾਂ ਸਾਰਿਆਂ ਦੀਆਂ AI ਬਣਾ ਬਣਾ ਕੇ ਸੁੱਟੋ ਤੁਸੀਂ ਮੀਡੀਆ 'ਚ, ਤੁਸੀਂ ਕਿਉਂ ਨਹੀਂ ਸੁੱਟਦੇ? ਹੈਂ? ਜੇ ਇੰਨਾ ਹੀ ਈਜ਼ੀ ਹੈਗਾ AI ਦਾ ਬਣਾਉਣਾ। ਹੁਣ ਖੈਰ ਇਸ ਮੋਬਾਈਲ 'ਚ ਆ ਨਹੀਂ ਰਹੀ। ਪਹਿਲਾਂ ਤਾਂ ਆਹ Video ਸੁਣੋ।
ਮੈਨੂੰ ਇੱਕ ਚੀਜ਼ ਦੱਸੋ। ਹਾਂ। ਸਹੀ ਵਿੱਚ। ਹਾਂ। ਜਦੋਂ ਤੁਸੀਂ ਫੜ ਪਏ ਸੀ, ਹਾਂ, ਤੁਹਾਨੂੰ ਕਿਸੇ ਨੇ ਸਮਾਨ ਲਵਾਇਆ ਸੀ ਉੱਥੇ?
ਤੁਹਾਨੂੰ ਕਿਸੇ ਨੇ ਸਮਾਨ ਲਵਾਇਆ ਸੀ ਉਸ ਦਿਨ? ਥੋੜ੍ਹੀ ਜਿਹੀ ਡਿਸਟਰਬੈਂਸ ਹੈ ਇਸ ਆਡੀਓ ਦੇ ਵਿੱਚ, ਪਰ ਇਹ ਆਡੀਓ ਉਦੋਂ ਦੀ ਆ ਜਦੋਂ ਜੱਲੂਪੁਰੀਆਂ ਦਾ ਵੱਡਾ ਮੁੰਡਾ ਆਈਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਰ ਜ਼ਮਾਨਤ ਹੋਈ। ਜ਼ਮਾਨਤ ਹੋ ਕੇ ਜਦੋਂ ਗੱਡੀ 'ਚ ਬੈਠਦਾ, ਗੱਡੀ 'ਚ ਬੈਠਦੇ ਸਾਰ ਆਡੀਓ ਬਣੀ ਸੀ।
ਆਹੋ। ਹਾਂ। ਉਹ ਬੰਦੇ ਨਾਲ ਟਾਈ ਅਪ ਕਰਨਾ ਸ਼ੁਰੂ ਕਰ ਦਿੱਤਾ। ਹੁਣ ਤੋਂ। ਹਾਂ। ਉਹਨਾਂ ਦਾ ਜ਼ਰੂਰੀ ਬਣਾਈ।
ਆਹ, ਮੈਨੂੰ ਪਤਾ ਭਾਈ।
ਪਤਾ? ਹਾਂ। ਮੈਂ ਇੱਥੇ ਹੋਣਾ ਨਹੀਂ ਸੀ ਮੈਂ। ਮੈਂ ਜਿਹਦੇ ਕੋਲੇ ਗਿਆ ਸੀਗਾ ਨਾ, ਉਹ ਬੰਦੇ ਨੇ ਦੱਸਿਆ ਮੈਨੂੰ।
ਇਹਨੇ ਉਹਨੇ Video ਬਣਾਈ, ਮੈਨੂੰ ਪਤਾ ਵਾ। ਉਹ ਸਭ ਪਤਾ, ਮੈਂ ਦੱਸਿਆ ਵਾ ਸਾਰਾ ਗੱਲ। ਹਾਂ, ਹਾਂ। ਮਸਲਾ ਕੀ ਆ ਵੀ ਇੰਨਾ ਸਮਾਨ ਲਾਉਂਦੀ।
ਇਹਨੂੰ ਪਤਾ ਆ ਕਿ ਇਹਦੀ Video ਬਣੀ ਹੋਈ ਆ। ਇਹ ਕਹਿ ਰਿਹਾ ਵੀ ਇਹਨੂੰ ਪਤਾ ਆ Video ਬਣੀ ਹੋਈ ਆ। ਹੁਣ ਕਮਾਲ ਦੀ ਗੱਲ ਆ, ਅੱਜ ਜਿਹੜੀ Video ਰਿਲੀਜ਼ ਹੋ ਗਈ ਹੈ, ਅੱਜ ਜਿਹੜੀ Video ਰਿਲੀਜ਼ ਹੋ ਗਈ ਆ, ਜਿਹਦੇ 'ਚ ਇਹ ਸ਼ਰੇਆਮ ਹੀ, ਹੁਣ ਪਤਾ ਨਹੀਂ ਇਹ ਹੈਗਾ ਨਹੀਂ ਹੈਗਾ, ਇਹ ਤਾਂ ਹੁਣ ਜਾਂਚ ਦਾ ਵਿਸ਼ਾ ਆ, ਪਰ ਮੜੰਗਾ ਤਾਂ ਇਹੀ ਆ। ਔਰ ਇਸ ਤੋਂ ਪਹਿਲਾਂ ਇਹਦੀ ਆਡੀਓ ਵੀ ਜਿਹੜੀ ਆ ਉਹ ਮੀਡੀਆ 'ਚ ਘੁੰਮ ਚੁੱਕੀ ਆ। ਆਹ Video, ਇਸ ਤੋਂ ਪਹਿਲਾਂ ਉਹ ਆਡੀਓ ਮੀਡੀਆ 'ਚ ਘੁੰਮ ਚੁੱਕੀ ਆ। ਹੁਣ Video ਵੀ ਮੌਜੂਦ ਹੈ, ਆਡੀਓ ਵੀ ਮੌਜੂਦ ਹੈ, ਕਬੂਲਨਾਮਾ ਵੀ ਮੌਜੂਦ ਹੈ, ਪਰ ਭੇਡਾਂ ਨੇ ਪਤਾ ਕੀ ਕਹਿਣਾ? ਨਾ ਨਾ, AI ਦੀ ਬਣੀ ਹੋਈ ਹੈ। ਉਹ ਦੁਰ ਫਿੱਟੇ ਮੂੰਹ ਤੁਹਾਡਾ, ਤੁਹਾਡੀ ਐਸੀ ਦੀ ਤੈਸੀ। ਚਲੋ, ਇਹ ਸਾਰਾ ਕੁਝ AI ਦਾ ਬਣਿਆ ਹੋਇਆ। ਅੱਜ ਤੁਹਾਨੂੰ ਕੱਟੜ ਕਾਂਗਰਸੀਓ, ਅੱਜ ਤੁਹਾਨੂੰ ਤੁਹਾਡਾ ਕਾਂਗਰਸ ਦੇ ਨਾਲ ਕੀ ਲੈਣਾ ਦੇਣਾ ਹੈ? ਕਾਂਗਰਸ ਦੇ ਡਿੰਪੇ, ਕਾਂਗਰਸ ਦੇਖੋ, ਡਿੰਪਾ ਜੀ ਹੋਣੀ ਆਪਣੀ ਪਾਰਟੀ ਦੇ ਲਈ ਵਫਾਦਾਰ ਨੇ, ਉਹਨਾਂ ਦੇ ਨਾਲ ਉਹਨਾਂ ਦਾ ਸਾਨੂੰ ਕੋਈ ਉਹ ਨਹੀਂ, ਉਹ ਉਹਨਾਂ ਦੀ ਪਾਰਟੀ ਦੇ ਲਈ ਵਫਾਦਾਰ ਨੇ, ਪਰ ਤੁਸੀਂ ਤਾਂ ਸਿੱਖ ਕੌਮ ਦੇ ਵੀ ਵਫਾਦਾਰ ਨਹੀਂ ਹੈਗੇ। ਆ ਡਿੰਪੇ ਦੇ ਨਾਲ ਆ ਬੰਦਾ ਕੌਣ ਹੈ? ਬੀਬੀ ਜੀ ਖਾਲੜਾ ਜੀ ਨੂੰ ਹਰਾਉਣ ਤੋਂ ਬਾਅਦ ਗਲ 'ਚ ਡਿੰਪੇ ਦੇ ਫੁੱਲਾਂ ਦਾ ਹਾਰ ਪਾ ਕੇ ਤੇ ਮਠਾਈਆਂ ਖਵਾਉਣ ਵਾਲਾ ਇਹ ਬੰਦਾ ਕੌਣ ਆ? ਭੇਡਾਂ ਮੈਨੂੰ ਇਹ ਦੱਸਣ। ਉਹ ਪੰਥ ਦੋਖੀਓ, ਉਹ ਪੰਥ ਦੇ ਗੱਦਾਰੋ, ਤੁਹਾਨੂੰ ਢੱਠਾ ਹੋਇਆ ਅਕਾਲ ਤਖਤ ਨਹੀਂ ਯਾਦ ਆਇਆ ਜਦੋਂ ਤੁਸੀਂ 19 ਦੇ ਵਿੱਚ ਆ ਇਹਨਾਂ ਨੂੰ ਜਿਤਾਇਆ? ਹੁਣ ਕਹਿ ਦਿਓ ਇਹ ਵੀ ਫੇਕ ਆ। ਚਲੋ ਇਹ ਫੇਕ ਆ, ਇਹ ਫੇਕ ਆ ਜੇ, ਤੇ ਆ ਲਓ ਫਿਰ ਅਗਲੀ। ਇਹ ਬੈਠਾ ਡਿੰਪਾ ਤੇ ਇੱਥੇ ਕਿਤੇ ਇਹਨਾਂ ਦਾ ਚਾਚਾ ਬੈਠਾ, ਇਹ 'ਚ ਨਹੀਂ ਪਤਾ ਲੱਗਣਾ। ਚਲੋ ਅੱਗੇ ਆ ਜਾਂਦੇ ਆ ਫਿਰ। ਇਹ ਆਹ ਵਾਲੀ ਫੋਟੋ।
ਆਹ ਵਾਲੀ ਫੋਟੋ, ਆਹ ਕੌਣ ਹੈ? ਆਹ ਬੰਦਾ ਕੌਣ ਹੈ? ਡਿੰਪੇ ਦੇ ਨਾਲ ਕੀ ਕਰਦਾ? ਇਹ 2019 ਦੀ ਫੋਟੋ ਆ। ਬੀਬੀ ਖਾਲੜਾ ਜੀ ਨੂੰ ਜਦੋਂ ਹਰਾਇਆ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ ਬੀਬੀ ਖਾਲੜਾ ਜੀ ਨੂੰ ਹਟਾਇਆ, ਹਰਾਇਆ ਸੀਗਾ। ਇਹ ਕੌਣ ਸੀਗਾ? ਜੇ ਤੁਸੀਂ ਇਹ ਕਹਿੰਦੇ ਹੋ ਵੀ ਇਹ AI ਦੀ ਬਣੀ ਹੋਈ ਆ, ਤਾਂ ਮੈਂ ਤੁਹਾਨੂੰ ਇਹ ਐਟ ਪ੍ਰੈਜ਼ੈਂਟ ਪਈ ਹੋਈ ਵੀ ਦਿਖਾ ਦੂੰਗਾ ਵੀ ਕਿਹੜੀ ਪ੍ਰੋਫਾਈਲ ਤੇ ਪਈ ਆ, ਠੀਕ ਆ, ਔਰ 2019 ਦੀ ਪਈ ਆ। ਚਲੋ ਇਹ ਵੀ ਜੇ ਫੇਕ ਆ, ਹੈਨਾ, ਮੈਂ ਕਰ ਰਿਹਾ, ਇਹ ਫੋਟੋਜ਼ ਮੈਂ ਪੇਸ਼ ਕਰ ਰਿਹਾ ਤੇ ਖਾਰਾ ਸਾਹਿਬ ਖੁੱਲਾ ਚੈਲੰਜ ਆ ਤੇ ਅੰਮ੍ਰਿਤਪਾਲ ਦੀਆਂ ਭੇਡਾਂ ਨੂੰ ਖੁੱਲਾ ਚੈਲੰਜ ਹੈ। ਜੇ ਇਹ ਫੋਟੋ AI ਦੀ ਬਣੀ ਹੋਈ ਆ ਤੇ ਕਰੋ ਮੇਰੇ ਤੇ ਮਾਨਹਾਨੀ ਦਾ ਦਾਵਾ। ਸਿਰਫ ਬਕਵਾਸ ਕਰਕੇ ਕੀ ਹੋ ਜਾਊਗਾ? ਸਿਰਫ ਇਹ ਕਹਿ ਕੇ ਕੀ ਹੋ ਜਾਊਗਾ ਕਮੈਂਟਾਂ ਦੇ ਵਿੱਚ ਵੀ ਉਹ ਯਾਰ ਉਹ ਜਿਹੜੀ ਹੈਗੀ ਆ ਅਰਸ਼ ਡੱਲੇ ਵਾਲੀ ਆਡੀਓ, ਉਹ ਵੀ ਫੇਕ ਹੈ, ਜਿਹੜੀ ਉਹ ਤਲਵਾੜੇ ਨੂੰ ਮਾਰਨ ਵਾਲੀ ਆਡੀਓ, ਉਹ ਵੀ ਫੇਕ, ਜਿਹੜੀ ਇਹ ਹੁਣ ਜਿਹੜੀ ਰਿਲੀਜ਼ ਹੋਈ ਆ ਜਿਹਦੇ ਵਿੱਚ ਇਹ ਉਹਦਾ ਗੈਂਗਸਟਰ ਦੇ ਨਾਲ ਇਹਦੀ ਗੱਲਬਾਤ ਆ, ਉਹ ਵੀ ਫੇਕ। ਹੁਣ ਆਹ ਕਰੋ ਸਾਬਤ ਵੀ ਡਿੰਪੇ ਦੇ ਨਾਲ ਖੜਿਆ ਤੁਹਾਡਾ ਚਾਚਾ, ਇਹ ਫੇਕ ਆ, AI ਦਾ ਬਣਾਇਆ ਹੋਇਆ। ਮੈਂ ਪੇਸ਼ ਕਰ ਰਿਹਾ ਇਹ Video, ਆਪਣੇ ਦਮ ਤੇ ਪੇਸ਼ ਕਰ ਰਿਹਾ, ਆਪਣੇ ਦਮ ਤੇ ਪੇਸ਼ ਕਰ ਰਿਹਾ ਫੋਟੋ। ਤੁਸੀਂ ਕਰੋ ਸਾਬਤ ਇਹਨੂੰ ਕਿ AI ਦੀ ਬਣੀ ਹੋਈ ਆ। ਇੱਕ ਫੋਟੋ ਨਹੀਂ, ਸੈਂਕੜੇ ਨੇ ਮੇਰੇ ਕੋਲ। ਆ ਲਓ ਇੱਥੇ। ਕੱਟਰ ਕਾਂਗਰਸੀ ਪਰਿਵਾਰ ਹੋ ਤੁਸੀਂ, ਕੱਟਰ ਕਾਂਗਰਸੀ, ਕੱਟਰ ਕਾਂਗਰਸੀ ਪਰਿਵਾਰ, ਤੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋ ਓਏ। ਤੁਹਾਨੂੰ ਢੱਠਾ ਹੋਇਆ ਅਕਾਲ ਤਖਤ ਸਾਹਿਬ ਨਹੀਂ ਚੇਤੇ ਆਉਂਦਾ? ਤੁਹਾਨੂੰ ਸ਼ਰਮ ਨਹੀਂ ਆਉਂਦੀ ਓਏ? ਤੁਸੀਂ ਕੌਮ ਨੂੰ ਬੇਵਕੂਫ ਬਣਾਉਂਦੇ ਹੋ। ਤੁਸੀਂ ਆ ਜਿਹੜੇ ਨੌਜਵਾਨ ਹੁਣ 25 ਜਾਣੇ ਜਿਹੜੇ UAPA ਦੇ ਵਿੱਚ ਡੱਕੇ ਗਏ ਅੰਦਰ, ਇਹਨਾਂ ਨੇ ਕੁਰਬਾਨੀ ਦੇਣ ਤੁਰੇ ਸੀ। ਕੁਰਬਾਨੀ ਦੇਣ ਕਿਹਦੇ ਵਾਸਤੇ ਤੁਰੇ ਸੀ? ਤੁਹਾਡੇ ਵਾਸਤੇ ਕੁਰਬਾਨੀ ਦੇਣ ਤੁਰੇ ਸੀ, ਤੁਹਾਡੇ ਜੱਲੂਪੁਰੀਆਂ ਦੇ ਮੁੰਡੇ ਵਾਸਤੇ ਕੁਰਬਾਨੀ ਦੇਣ ਤੁਰੇ ਸੀ। ਤੇ ਤੁਸੀਂ ਕਹਤਾ ਜੀ ਇਹ ਤਾਂ CID ਦੇ ਬੰਦੇ ਆ, ਇਹ ਏਜੰਸੀਆਂ ਦੇ ਬੰਦੇ ਆ। ਉਹ ਤੁਹਾਡੇ ਮੁੰਡੇ ਨੇ ਹੀ ਕਿਹਾ ਸੀ ਨਾ ਅਮਿਤ ਸ਼ਾਹ ਨਾਲ ਟੱਕਰ ਲੈਣੀ ਆ, ਤੇ ਅਗਲੇ ਚੱਲੇ ਸੀ ਅਮਿਤ ਸ਼ਾਹ ਨਾਲ ਟੱਕਰ ਲੈਣ। ਹੁਣ ਇਹਨਾਂ ਦੇ ਕੇਸ ਲੜਦੇ, ਇਹਨਾਂ ਦੇ ਪਿੱਛੇ ਖੜਦੇ। ਉਲਟਾ ਤੁਹਾਡਾ ਵਕੀਲ ਖਾਰਾ ਦੈਨਿਕ ਭਾਸਕਰ ਦੇ ਉੱਤੇ, ਦੈਨਿਕ ਸਵੇਰਾ ਦੇ ਉੱਤੇ ਬੈਠ ਕੇ Interview 'ਚ ਕਹਿੰਦਾ ਹੈ ਕਿ ਅਸੀਂ ਜੀ ਇਹਨਾਂ ਦੇ ਖਿਲਾਫ ਪਰਚੇ ਦਰਜ ਕਰਾਵਾਂਗੇ। ਉਹ ਦੁਰ ਫਿੱਟੇ ਮੂੰਹ ਤੁਹਾਡਾ। ਤੁਹਾਡੇ ਮੁੰਡੇ ਦੇ ਲਈ ਉਹ ਚੱਲੇ ਸੀਗੇ ਸਟੇਟ ਨਾਲ ਪੰਗਾ ਲੈਣ, ਤੇ ਤੁਸੀਂ ਉਹਨਾਂ ਦੀ ਪਿੱਠ ਤੇ ਖੜਨ ਦੀ ਬਜਾਏ ਤੁਸੀਂ ਕਹਤਾ ਜੀ ਅਸੀਂ ਇਹਨਾਂ ਤੇ ਪਰਚੇ ਦਰਜ ਕਰਾਵਾਂਗੇ। ਆਹ ਫੋਟੋ ਕਰੋ AI ਸਾਬਤ। ਆ ਰਿਹਾ ਤੁਹਾਡਾ ਚਾਚਾ ਖੜਿਆ, ਆ ਰਿਹਾ ਕਾਂਗਰਸ ਦਾ ਲੀਡਰ ਡਿੰਪਾ, 2019 ਦੀ ਫੋਟੋ ਆ। ਹੋਰ ਦਿਖਾ ਦਵਾਂ, ਕਿੰਨੀਆਂ ਚਾਹੀਦੀਆਂ ਨੇ? ਆ ਲਓ, ਮੇਰੇ ਕੋਲ 50 ਤੋਂ ਵੱਧ ਫੋਟੋਜ਼ ਨੇ। ਤੁਸੀਂ ਕਰੋ AI ਦੀ ਸਾਬਤ, ਕਿੱਥੇ ਤੱਕ ਕਰੋਗੇ? ਠੀਕ ਹੈ, ਚਲੋ ਆ ਜਾਓ ਪੁੱਤਰੋ, ਤੁਹਾਡਾ AI ਦਾ ਭੁੱਸ ਮੈਂ ਧਾਰਦਾ, ਤੁਹਾਨੂੰ ਕੋਈ ਟੱਕਰਦਾ ਨਹੀਂ ਨਾ। ਇਹ ਆ ਖੜਿਆ ਤੁਹਾਡਾ ਚਾਚਾ।